ਸਾਡੇ ਇਲਾਕੇ 'ਚ ਜਿੰਨੇ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਤੇ ਧਾਰੀਵਾਲ ਤੇ ਇੱਧਰ ਲਾਗੇ ਲਾਗੇ ਜਿੰਨੇ ਸ਼ਹਿਰ ਸ੍ਰੀ ਹਰਗੋਬਿੰਦ ਤੱਕ,
ਸ੍ਰੀ ਹਰਗੋਬਿੰਦਪੁਰ ਤੱਕ
ਹੂੰ
ਜਿੰਨਾ ਹੋਸਪਿਟਲ ਵੱਡਾ ਸਾਡੇ ਕਲਾਨੌਰ ਸ਼ਹਿਰ 'ਚ ਹੈ ਨਾ, ਓਨਾ ਹੋਸਪਿਟਲ ਲਾਗੇ ਕਿਸੇ ਵੀ ਇਲਾਕੇ
ਹੂੰ
ਸੱਪ ਦਾ ਇਲਾਜ ਇੱਥੇ ਹੋਰ ਕਿਤੇ ਹੈਗਾ ਨਹੀਂ।
'ਚ। ਸੱਪ ਦਾ ਇਲਾਜ ਇੱਥੇ ਆ, ਹੋਰ ਕਿਤੇ ਕਲਾਨੌਰ ਸ਼ਹਿਰ 'ਚ
ਅੱਛਾ, ਕਲਾਨੌਰ।
ਇਹਦੀ ਦੇਣ ਹੈ।
ਨਾ ਫਤਿਹਗੜ੍ਹ ਚੂੜੀਆਂ ਵਾ, ਨਾ ਕਾਦੀਆਂ 'ਚ ਆ, ਨਾ ਧਾਰੀਵਾਲ 'ਚ ਆ, ਨਾ ਹੋਰ ਕਿਸੇ ਵੀ ਜਿਹੜਾ ਸ਼ਹਿਰ ਚੁੱਟਿਆ ਕਿਤੇ ਨਹੀਂ, ਇਹ ਕਲਾਨੌਰ 'ਚ ਇਲਾਜ ਆ।
ਹੂੰ ਹੂੰ
ਐਡਾ ਤਕੜਾ ਹੋਸਪਿਟਲ ਇਹਨੇ ਬਣਾਇਆ ਵਾ ਆਪਣੇ ਨੇ,
ਜਾਂਦਿਆਂ ਹੀ
ਰੰਧਾਵੇ ਨੇ।
ਰੰਧਾਵੇ ਨੇ, ਸੁੱਖੀ ਰੰਧਾਵੇ ਨੇ।
ਹੂੰ। ਕਿਉਂਕਿ ਇਹਨਾਂ ਕੋਲੇ ਪਾਵਰ ਵੀ ਵੱਡੀ ਰਹੀ, ਡਿਪਟੀ ਸੀਐਮ ਰਹੇ, ਗ੍ਰਹਿ ਮੰਤਰੀ ਵੀ ਰਹੇ।
ਪਾਵਰ ਵੱਡੇ। ਹਾਂਜੀ ਹਾਂਜੀ, ਨਹੀਂ ਬਹੁਤ ਕੰਮ ਕੀਤਾ,
ਨਾਲੇ ਉਹਨੇ ਇਲਾਕਾ ਸੁਧਾਰ, ਆਪਣੇ ਇਲਾਕੇ ਦੇ ਵਿੱਚ ਉਧਰ ਜਿੰਨਾ ਵੀ ਆ ਬੜਾ ਸੁਧਾਰ ਕੀਤਾ ਹੈ।
ਬੜਾ ਸੁਧਾਰ ਕੀਤਾ ਆ।
ਹੂੰ ਹੂੰ ਅੱਛਾ ਅੱਛਾ ਬਾਪੂ।
ਇਹ ਤਾਂ ਹੈ। ਬਿਮਾਰੀ ਤੋਂ ਬਚਾਅ ਸਾਡੇ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਪਵਿੱਤਰ ਧਰਤੀ ਹੈ,
ਗੁਰੂ ਨਾਨਕ ਜੀ ਨੇ ਆਪ ਖੇਤੀ ਕੀਤੀ, dera baba ਨਾਨਕ,
ਹੂੰ। ਬਾਬੇ ਨਾਨਕ ਨੇ ਤਾਂ ਉੱਤਮ ਕਿਹਾ ਖੇਤੀ ਨੂੰ।
ਖੇਤੀ ਕੀਤੀ ਹੈ।
dera baba nanak ਖੇਤੀ ਕੀਤੀ ਇਹਨਾਂ ਨੇ।
ਫਿਰ ਇੱਧਰੋਂ ਦੀ ਲੰਘ ਕੇ ਗਏ ਸਾਹਿਬਜ਼ਾਦੇ ਉਹਨਾਂ ਦੇ ਇੱਧਰ ਆਹ ਟਾਹਲੀ ਸਾਹਿਬ ਗੁਰਦੁਆਰਾ, ਉਹ ਅੱਗੇ
ਹੂੰ ਹੂੰ
ਬਾਬੇ ਸ੍ਰੀ ਚੰਦ ਦਾ ਗੁਰਦੁਆਰਾ ਨਾਲ ਬਹੁਤ ਤਕੜਾ ਗੁਰਦੁਆਰਾ ਇੱਥੇ ਟਾਹਲੀ
ਸ੍ਰੀ ਚੰਦ ਦਾ,
ਠੀਕ ਆ।
ਸਾਹਿਬ।
ਤੇ ਇਹ ਜਿੰਨੀ ਵੀ ਬੈਲਟ ਹੈ ਸਾਰੀ ਉਹਨਾਂ ਦੀ ਹੈ।
ਵੈਸੇ ਵੀ ਬਾਪੂ ਜਿਹੜਾ ਮਾਝੇ ਦੀ ਧਰਤੀ, ਉਹਨੂੰ ਤਾਂ ਵੈਸੇ ਆਪਾਂ ਚਲੋ ਗੱਲ ਤੇ ਨਹੀਂ ਜਾਂਦੇ, ਤਾਂ ਬੜੀ ਕਮਾਲ ਦੀ ਧਰਤੀ ਆ, ਉਹ ਤਾਂ ਆਪਾਂ ਨੂੰ ਪਤਾ ਜੇ ਇਤਿਹਾਸ ਦੀ ਗੱਲ ਕਰ ਲਈਏ।
ਹਾਂਜੀ, ਇੱਥੇ ਤੇ ਗੁਰੂ ਗੋਬਿੰਦ ਸਿੰਘ ਦਾ ਘੋੜਾ ਨਹੀਂ ਆਇਆ ਮਾਝੇ ਦੀ ਧਰਤੀ ਤੇ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ ਕਿ ਚੱਲ ਪੁੱਤਰ ਜਾਣਾ ਮਾਝੇ ਦੀ ਧਰਤੀ, ਕਹਿੰਦਾ ਮੈਂ ਨਹੀਂ ਜਾ ਸਕਦਾ ਜੀ ਉੱਥੇ, ਪਵਿੱਤਰ ਧਰਤੀ ਇੰਨੀ ਆ ਕਿ ਮੈਂ ਉੱਥੇ ਆਪਣਾ ਲਿੱਦ ਤੇ ਆਪਣਾ ਪਿਸ਼ਾਬ ਨਹੀਂ ਰੋਕ ਸਕਦਾ, ਤੇ ਨਾ ਮੈਂ ਕਰ ਸਕਦਾ ਨਾ ਰੋਕ ਸਕਦਾ।
ਹੂੰ ਹੂੰ
ਨਹੀਂ ਆਇਆ ਘੋੜਾ ਗੁਰੂ ਗੋਬਿੰਦ ਸਿੰਘ ਦਾ, ਕਿਉਂਕਿ ਗੁਰੂ ਨਾਨਕ ਦੇਵ ਦੀ ਧਰਤੀ ਉਹ, ਇਹ ਧਰਤੀ ਨਹੀਂ ਆਇਆ।
ਹੂੰ ਬਿਲਕੁਲ। ਹੂੰ
ਸਾਡੇ ਇਲਾਕੇ 'ਚ ਗੁਰੂ ਗੋਬਿੰਦ ਸਿੰਘ ਨਹੀਂ ਆਏ।
ਹੂੰ। ਇਹ ਤਾਂ ਬੜੀ
ਇਹ ਧਰਤੀ ਸਾਡੇ ਕਿਤੇ ਵੀ ਇੱਥੇ ਗੁਰੂ ਗੋਬਿੰਦ ਸਿੰਘ ਦਾ ਗੁਰਦੁਆਰਾ ਨਹੀਂ ਹੈਗਾ, ਨਾ ਆਏ ਨੇ,
ਇੱਧਰਲੇ ਇਲਾਕੇ ਚੋਂ ਘੱਟ ਆਏ ਉਹਨਾਂ ਨੇ।
ਨਹੀਂ ਆਏ, ਘੱਟ ਆਏ, ਕਿਉਂਕਿ
ਹੂੰ।
ਸਾਡੇ ਗੁਰੂ ਨਾਨਕ ਸਾਹਿਬ ਦਾ ਬਹੁਤ ਬਹੁਤ ਜ਼ਿਆਦਾ
ਗੁਰੂ ਨਾਨਕ ਦੇਵ ਜੀ ਆਇਆ ਵਾ। ਚਲੋ ਹਾਂ,
ਕਿਉਂਕਿ ਉਹਨਾਂ ਨੇ ਲੰਬਾ ਸਮਾਂ ਇੱਥੇ ਬਤੀਤ ਕੀਤਾ ਨਾ।
ਵਾਈ ਸਾਹਿਬ।
ਜੋਤ ਇੱਕ ਹੀ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਆਪਣੇ ਗੁਰੂ ਗੋਬਿੰਦ ਸਿੰਘ, ਜੋਤ ਇੱਕ ਹੀ ਆ।
ਬਿਲਕੁਲ ਬਾਪੂ।
ਪਰ ਇਹ ਆ ਕਿ ਉਹ ਇਸੇ ਕਰਕੇ ਨਹੀਂ ਆਏ ਕਿ ਧਰਤੀ ਪਵਿੱਤਰ ਧਰਤੀ, ਇੱਥੇ ਮੈਂ ਆਪਣਾ ਲਿੱਦ ਤੇ ਆਪਣਾ ਪਿਸ਼ਾਬ ਨਹੀਂ ਰੋਕ ਸਕਦਾ।
ਹੂੰ। ਬਾਪੂ ਜਦੋਂ ਗੱਲਾਂ ਬਾਤਾਂ ਹੁੰਦੀਆਂ, ਜਿਵੇਂ ਤੁਸੀਂ ਗੱਲਾਂ ਬਾਤਾਂ ਸੁਣਾ ਰਹੇ ਹੋ, ਜਦੋਂ ਕਰਤਾਰਪੁਰ ਦੀ ਗੱਲ, ਉਦੋਂ ਇੱਕ ਤਰ੍ਹਾਂ ਦਾ ਮਹਿਸੂਸ ਹੁੰਦਾ, ਜਦੋਂ ਉੱਥੇ ਆਪਾਂ ਕੋਰੀਡੋਰ ਤੇ ਜਾਂਦੇ ਹਾਂ ਨਾ, ਖੜ੍ਹ ਕੇ ਦੇਖਦੇ ਹਾਂ, ਤਾਂ ਕਈ ਵਾਰੀ ਅੱਖਾਂ ਨਮ ਹੋ ਜਾਂਦੀਆਂ ਵੀ ਸਾਡੀ ਸੀ ਉਹ ਵੀ, ਮੰਨ ਲਓ ਸਾਡੀ ਜਿਹੜੀ ਧਰਤੀ ਉਸ ਤਰੀਕੇ ਨਾਲ ਆਪਾਂ ਦਰਸ਼ਨ ਮੇਲੇ ਨਹੀਂ ਕਰ ਸਕਦੇ।
ਹਾਂਜੀ ਹਾਂ, ਦਿਖਾਈ ਦਿੰਦੇ। ਹਾਂਜੀ ਹਾਂਜੀ, ਹਾਂ ਹਾਂਜੀ। ਆਹ ਹੁਣ ਹੀ ਹੋਇਆ ਜਦੋਂ ਆਪਣਾ ਪਾਕਿਸਤਾਨ ਹਿੰਦੁਸਤਾਨ ਬਣਿਆ ਵਾ। ਪਹਿਲਾਂ ਬਜ਼ੁਰਗ ਦੱਸਦੇ ਹੁੰਦੇ ਤੇ ਇੱਕ ਹੀ ਹੁੰਦਾ ਸੀ, ਤਾਂ ਜਿੱਧਰ ਮਰਜ਼ੀ ਜਾਂਦੇ ਹੁੰਦੇ, ਕੋਈ ਗੱਲ ਨਹੀਂ।
ਹਾਂ ਹਾਂ, ਉਹ ਤਾਂ ਹੈਗੀ ਸੀ ਬਾਪੂ, ਪਹਿਲਾਂ ਤਾਂ ਇੱਕ ਹੀ ਸੀ।
ਹਾਂ, ਇੱਕ ਹੀ ਹੁੰਦਾ ਸੀ।
ਹੂੰ। ਸਾਡੀ ਸੀ ਸਾਰੇ, ਬਹੁਤ ਸਾਰੇ ਲੋਕ ਇੱਥੇ ਵੱਸਦੇ ਸੀ, ਉਹ ਪਾਕਿਸਤਾਨ 'ਚ ਰਹੀ ਜਾਂਦੇ।
ਹਾਂ, ਰਿਸ਼ਤੇਦਾਰੀਆਂ ਬਹੁਤ ਉੱਧਰ ਹੁੰਦੀਆਂ ਸਾਡੇ ਲੋਕਾਂ ਦੀਆਂ, ਉਹਨਾਂ ਦੀ ਇੱਧਰ ਇਕੱਠੇ ਹੁੰਦੇ ਸੀ।
ਹਾਂ।
ਸਾਡੇ ਇਲਾਕੇ ਦੇ ਵਿੱਚ ਇੰਨੀ ਮਹਾਨ ਕਿਰਪਾ ਹੈ।
ਹਾਂਜੀ ਬਾਪੂ।
ਇਹ 4 ਤਰੀਕ ਮਾਰਚ ਦੀ 4 ਤਰੀਕ ਨੂੰ ਚੋਲਾ ਸਾਹਿਬ ਦੀ ਯਾਤਰਾ ਆਉਂਦੀ ਹੈ ਉੱਧਰੋਂ ਤੁਹਾਡੇ ਇਲਾਕੇ ਚੋਂ ਆਉਂਦੀ ਹੈ ਨਾ।
ਠੀਕ ਹੈ ਜੀ। ਹਾਂਜੀ।
ਸਾਡਾ ਆਹ ਜੀਟੀ ਰੋਡ ਜਿਹੜਾ ਜਾਣ ਡਿਆ ਨਾ, ਇਹਦੇ ਉੱਤੇ ਲੰਗਰ ਇੰਨਾ ਹੁੰਦਾ ਵਾ, ਇੰਨਾ ਲੰਗਰ ਲਾਉਂਦੀ ਹੈ ਸੰਗਤ ਪਿੰਡਾਂ ਦੇ ਪਿੰਡ, ਵੀ ਜੇ ਤੁਹਾਂ ਰੋਟੀ ਪਾਣੀ ਦਾ ਕੀਤਾ ਤਾਂ ਅਗਲੇ ਨੇ ਚਾਹ ਪਾਣੀ ਪਕੌੜਿਆਂ ਦਾ ਕਰਤਾ, ਕਿਸੇ ਨੇ ਮਤਲਬ ਜਿਹੜੀ ਚੀਜ਼ ਜਿਹੜਾ ਪਦਾਰਥ ਉਹਨੂੰ ਚਾਹੀਦਾ ਨਾ ਉਹੋ ਹੀ ਮਿਲਿਆ ਦੁੱਧ ਤੱਕ।
ਹਾਂਜੀ। ਹੂੰ ਹੂੰ। ਇਹ ਤਾਂ ਬਾਪੂ ਪੰਜਾਬ ਆ, ਇੱਥੇ ਤਾਂ ਅਸੀਂ ਬੈਠੇ ਹਾਂ, ਆਪਣੇ ਤਾਂ ਉੱਥੇ ਲੰਗਰ ਲਾ ਦਿੰਦੇ ਨੇ ਜਿੱਥੇ ਕੋਈ ਹੁੰਦਾ ਨਹੀਂ,
ਹੂੰ, ਹਾਂਜੀ ਹਾਂਜੀ,
ਪਰ ਇੰਨੀ ਸਰਧਾ ਭਾਵਨਾ ਨਾਲ ਇਹ ਲੋਕ ਸਾਡੇ ਇੱਧਰ ਦੇ ਜਿਹੜੇ ਨੇ ਗੁਰੂ ਨਾਨਕ ਸਾਹਿਬ ਦੇ ਸੇਵਾ ਕਰਦੇ ਨੇ, ਤੇ ਉਹਦਾ ਫਲ ਸਾਨੂੰ ਮਿਲਦਾ ਹੈ।
ਉੱਥੇ ਹੜ੍ਹ ਆਏ ਹੁੰਦੇ ਨੇ। ਹੂੰ ਹੂੰ। ਬਿਲਕੁਲ ਬਾਪੂ, ਉਹਦਾ ਮਿਲਣਾ ਹੀ ਆ ਫਲ ਤਾਂ। ਬਿਲਕੁਲ ਬਾਪੂ।
ਬਹੁਤ ਜ਼ਿਆਦਾ ਮਤਲਬ ਕਿਰਪਾ, ਬਹੁਤ ਜ਼ਿਆਦਾ ਕਿਰਪਾ ਹੀ ਨੇ ਵੀ ਕਦੀ ਕੋਈ ਹਾਸਾ, ਵੱਡਾ ਹਾਸਾ ਅਜੇ ਤੱਕ ਨਹੀਂ ਹੋਇਆ ਇੰਨੀ ਸਾਡੇ ਇੰਨੀ ਉਮਰ ਹੋ ਗਈ ਆ, ਕੋਈ ਹਾਸਾ ਨਹੀਂ ਹੋਇਆ ਕਦੇ,
ਹੂੰ। ਹਾਂ, ਜਿਵੇਂ ਬਾਰਡਰ ਏਰੀਆ ਵੀ ਪੈ ਜਾਂਦਾ ਹੋਰ, ਉਵੇਂ ਕਿਰਪਾ ਮਹਾਰਾਜ ਦੀ।
ਕੁਛ ਨਹੀਂ, ਕਦੀ ਨਹੀਂ। ਛੋਟੀ ਮੋਟੀ ਚਲੋ ਇਹ ਤਾਂ ਆਮ ਘਰਾਂ 'ਚ ਲੜਾਈ ਝਗੜੇ ਮਾੜੇ ਮੋਟੇ ਹੁੰਦੇ ਹੁੰਦੇ ਨੇ।
ਉਹ ਤਾਂ ਹੋਣਾ ਹੀ ਆ ਬਾਪੂ, ਉਹ ਤਾਂ ਚਲੋ ਪਰਿਵਾਰਾਂ 'ਚ।
ਕਦੀ ਵੀ ਵੇਖੋ ਕੁਦਰਤ ਦੀ ਇੰਨਾ ਕਰੋਨਾ ਵੀ ਰਿਹਾ, ਇੱਧਰ ਨਹੀਂ ਹੋਇਆ ਕੋਈ,
ਸੰਨ 65 'ਚ ਜੰਗ ਲੱਗੀ ਤਾਂ ਸਾਡੇ ਕੋਲ ਨੁਕਸਾਨ ਨਹੀਂ ਹੋਇਆ, 71 ਦੀ ਲੱਗੀ ਤਾਂ ਨਹੀਂ ਹੋਇਆ, ਆ ਬਾਅਦ 'ਚ ਫਿਰ ਕਾਰਗਲ ਦੀ ਲੱਗੀ ਤਾਂ ਨਹੀਂ ਹੋਇਆ,
ਅੱਛਾ। ਹੂੰ।
ਤਾਂ ਨਹੀਂ ਹੋਇਆ।
ਕੋਈ ਨੁਕਸਾਨ ਨਹੀਂ।
ਆਹ ਹੁਣ ਦੂਜਾ ਕਰੋਨਾ ਕਿੰਨਾ ਸੀ ਸਾਡੇ ਇਲਾਕੇ 'ਚ, ਬਹੁਤ ਸ਼ਾਂਤ ਰਿਹਾ ਕੰਮ।
ਹਾਂ।